ਹੈਲੋ ਫਰੈਂਡ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ, welcome back to my channel. ਹਾਂਜੀ, ਜੋ ਵੀ ਸਾਰੇ ਮੇਰੇ ਫਰੈਂਡਸ ਵੀਡੀਓ ਨੂੰ ਦੇਖ ਰਹੇ ਨੇ, ਪਲੀਜ਼ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਹਾਂਜੀ, ਦੇਖੋ, ਅਸੀਂ ਜਿਹੜੀ ਇਹ ਇੱਕ ਮੈਂ ਪਲੇਨ ਕੱਪੜਾ ਲਿਆ ਗਾ, ਜਿਹਦੇ ਉੱਤੇ ਮੈਂ ਤੁਹਾਨੂੰ ਇਹ ਦੱਸ ਰਹੀ ਹੈਗੀ ਕਿ ਕਿੱਦਾਂ ਆਪਾਂ ਜਿਹੜੀ ਤਰਪਾਈ ਹੈਗੀ ਉਹ ਸਿਲਾਈ ਮਸ਼ੀਨ ਦੇ ਨਾਲ ਕਰ ਸਕਦੇ। ਹਾਂਜੀ, ਵੱਡੇ ਵਖੇ ਦੇ ਨਾਲ ਮੈਂ ਅਲੱਗ ਦੀ ਧਾਗੇ ਦੀ ਰੀਲ ਲਗਾਈ ਆ ਤਾਂ ਕਿ ਜਿਹੜੀ ਤਰਪਾਈ ਹੈਗੀ ਉਹ ਆਪਾਂ ਨੂੰ ਚੰਗੀ ਤਰ੍ਹਾਂ ਦਿਖਾਈ ਦੇ ਸਕੇ। ਹਾਂਜੀ, ਹੁਣ ਵੱਡੇ ਵਖੇ ਦੇ ਨਾਲ ਇਹ ਸਿਲਾਈ ਆਪਾਂ ਨੇ ਲਗਾਉਣ ਤੋਂ ਬਾਅਦ ਉਹਨੂੰ ਬੈਕ ਵੱਲ ਨੂੰ ਫੋਲਡ ਕਰ ਲੈਣਾ ਗਾ। ਹਾਂਜੀ, ਜਿਵੇਂ ਕਿ ਤਰਪਾਈ ਕਰਨ ਨੂੰ ਦੇਖੋ ਬਹੁਤ ਟਾਈਮ ਲੱਗ ਜਾਂਦਾ ਗਾ। ਜਿੱਦਾਂ ਕਿ ਸੂਟ ਹੈ ਜਿਹੜਾ ਅਸੀਂ ਉਹ ਬਹੁਤ ਜਲਦੀ ਸਟਿਚ ਕਰ ਲੈਂਦੇ ਘੰਟੇ ਡੇਢ ਘੰਟੇ 'ਚ, ਬਟ ਜਿਹੜੀ ਤਰਪਾਈ ਹੈਗੀ, ਤਰਪਾਈ ਕਰਨੀ ਥੋੜ੍ਹੀ ਔਖੀ ਲੱਗਦੀ ਹੁੰਦੀ ਆ ਅਤੇ ਉਹਨੂੰ ਟਾਈਮ ਵੀ ਲੱਗ ਜਾਂਦਾ। ਇਸ ਕਰਕੇ ਤੁਸੀਂ ਜਿਗਜ਼ੈਗ ਦੀ ਤਰ੍ਹਾਂ ਦੇਖੋ ਸਿਲਾਈ ਚਲਾਉਣੀ ਹੈ, ਜਿੱਦਾਂ ਕਿ ਆਪਾਂ ਮੂਹਰੀ ਦੇ ਉੱਤੇ ਸਕਰੋਲ ਲਗਾਉਂਦੇ ਆਂਗੇ, ਉਸੇ ਤਰ੍ਹਾਂ ਹੀ ਤੁਸੀਂ ਪਿੱਛੋਂ, ਜਿਵੇਂ ਕਿ ਮੈਂ ਇਸ ਤਰ੍ਹਾਂ ਫੜ ਕੇ ਦਿਖਾਇਆ, ਇਸ ਤਰ੍ਹਾਂ ਕਰਕੇ ਥੋੜ੍ਹਾ ਜਲਦੀ ਹੈ ਜਿਹੜਾ ਆਪਾਂ ਕਰ ਸਕਦੇ ਹੈਗੇ। ਇਹਦੇ ਨਾਲ ਤਰਪਾਈ ਕਰਨ ਦਾ ਜਿਹੜਾ ਕੰਮ ਹੈ ਉਹ ਬਹੁਤ ਆਸਾਨ ਹੋ ਜਾਂਦਾ। ਹਾਂਜੀ, ਦੇਖੋ ਜਿਹੜੀ ਹੈਗੀ ਤਰਪਾਈ ਹੈਗੀ, ਦੇਖੋ ਕਿੰਨੀ ਵਧੀਆ ਤਿਆਰ ਹੋਈ ਹੈਗੀ। ਜਿਹੜਾ ਇਹ ਵੱਡੇ ਵੱਖੇ ਨਾਲ ਆਪਾਂ ਲਗਾਈ ਸੀਗੀ ਸਿਲਾਈ, ਇਹਨੂੰ ਉਧੇੜ ਦੋ। ਦੇਖੋ ਜੀ, ਇਹ ਬਿਲਕੁਲ ਉਸੇ ਤਰ੍ਹਾਂ ਹੀ ਲੱਗਦੀ ਹੈ ਜਿੱਦਾਂ ਕਿ ਆਪਾਂ ਤਰਪਾਈ ਕਰਦੇ ਆਂਗੇ। ਇਸ ਤਰੀਕੇ ਨਾਲ ਤੁਸੀਂ ਸਿਲਾਈ ਮਸ਼ੀਨ ਦੇ ਨਾਲ ਹੀ ਬਹੁਤ ਵਧੀਆ ਤਰਪਾਈ ਕਰ ਸਕਦੇ ਹੋਗੇ। Thank you. ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਚੈਨਲ ਸਬਸਕ੍ਰਾਈਬ ਕਰ ਦਿਓ।